ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਣਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਨੇੜੇ ਰਹਿ ਜਾਂਦਾ ਦੋਸਤੋ। ਇਹ ਫਰੀਦਕੋਟ ਦੇ ਹੀ ਵੈਸੇ ਚਹਿਲ ਵਾਲੀ ਸੜਕ ਸਿੱਧੀ ਭਾਣੇ ਆਉਂਦੀ ਹੈ। ਇਹਦੇ ਨਾਲ ਦੇ ਪਿੰਡਾਂ ਦੇ ਵਿੱਚ ਢੁੱਡੀ, ਇਹ ਤੋਂ ਇਲਾਵਾ ਟੇਹਣਾ, ਚਹਿਲ, ਚਮੇਲੀ, ਇਹ ਇਹਦੇ ਆਸ-ਪਾਸ ਦੇ ਪਿੰਡ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਰੂਟੀਨ 'ਚ ਇੱਥੋਂ ਵੀਡੀਓ ਦਿਖਾਈਆਂ। ਗਾਵਾਂ ਹੁੰਦੀਆਂ ਵਿਕਰੀ ਵਾਲੀਆਂ ਤੇ ਚਾਰ ਨਗ ਅੱਜ ਵੀ ਮੌਜੂਦ ਹੈ। ਤਿੰਨ ਗਾਵਾਂ ਜਾਂ ਵਹਿੜਾਂ ਕਹਿ ਲਓ ਵੀ ਇੱਥੇ ਸੂਈਆਂ ਸਵਾਈਆਂ ਤੇ ਇੱਕ ਇਹਨਾਂ 'ਚ ਗੱਭਣ ਹੈ। ਗੱਭਣ ਲਾਸਟ ਤੇ ਦਿਖਾਵਾਂਗੇ, ਉਹ ਤੋਂ ਪਹਿਲਾਂ ਤਿੰਨ ਤੁਹਾਨੂੰ ਸੂਈਆਂ ਸਵਾਈਆਂ ਦਿਖਾ ਦੇਣੀਆਂ। ਬੇਨਤੀ ਹੈ ਵੀ ਜਿਹੜਾ ਵੀ ਪਸ਼ੂ ਤੁਸੀਂ ਖਰੀਦਣਾ ਹੋਊਗਾ ਉਹਦੀ ਮਾਲਕ ਦੇ ਘਰੇ ਹੀ ਤਸੱਲੀ ਕਰ ਲਿਆ ਕਰੋ ਤਾਂ ਕਿ ਬਾਅਦ ਚ ਲਾਂਭਾ ਨਾ ਇੱਕ ਦੂਜੇ ਨੂੰ ਦੇਣਾ ਪਵੇ। ਸੋ ਨਿਰਖ ਪਰਖ ਕਰਕੇ ਖਰੀਦ ਲਿਓ। ਤਿਆਰ ਦੁੱਧ ਵਾਲੀ ਗਾਂ ਪਹਿਲੇ ਨੰਬਰ ਤੇ ਦਿਖਾਵਾਂਗੇ, ਦੂਜੇ ਨੰਬਰ ਤੇ ਬਿਲਕੁਲ ਤਾਜ਼ੀ ਸੂਈ ਵਹਿੜ ਦਿਖਾਊਂਗਾ ਜਿਹਦੇ ਨਾਲ ਵੱਛੀ ਵੀ ਬੜੀ ਸੋਹਣੀ ਹੈ। ਸੋ ਆਓ ਇਸੇ ਤੋਂ ਸ਼ੁਰੂਆਤ ਕਰਦੇ ਹਾਂ। ਜਸਵੰਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਜਸਵੰਤ, ਚਾਰ ਨਗ ਅੱਜ ਆਪਾਂ ਦਿਖਾ ਰਹੇ ਹਾਂ ਬਾਈ।
ਹਾਂ- ਹਾਂਜੀ ਬਾਈ ਜੀ।
ਕਿੰਨਵਾਂ ਸੂਆ ਪਹਿਲੇ ਨੰਬਰ ਤੇ, ਕਿੰਨੇ ਦਿਨਾਂ ਦੀ ਸੂਈ ਹੈ?
ਇਹ ਇਹ ਬਾਈ ਦੂਜਾ ਸੂਆ, ਇਹ ਕੱਲ ਹੀ ਆਈ ਆਪਣੇ ਕੋਲੇ।
ਹੂੰ ਠੀਕ ਹੈ।
ਇਹਨੂੰ ਸੂਈ ਨੂੰ ਬਾਰ੍ਹਵਾਂ ਦਿਨ ਆ, ਮਗਰ ਇਹਦੇ ਵੱਛਾ।
ਠੀਕ ਹੈ।
ਮਾਲਕਾਂ ਨੇ ਆਪਾਂ ਨੂੰ ਤੇਈ ਕਿਲੋ ਦੁੱਧ ਰੈਡੀ ਕਿਹਾ, ਪਰ ਆਪਾਂ ਵੀਹ ਕਿਲੋ ਦੱਸ ਕੇ ਦੇਣੀ ਆ ਬਾਈ।
ਠੀਕ ਹੈ, ਠੀਕ ਹੈ। ਬੱਚਾ ਬੱਚਾ ਇਹਦੇ ਨਾਲ।
ਹਾਂ ਬਾਈ, ਅੱਛਾ।
ਕੀ ਡਿਮਾਂਡ ਰਹਿਣੀ ਹੈ ਇਹਦੀ?
ਡਿਮਾਂਡ ਬਾਈ ਇਹਦੀ ਲੈਣ ਦੇਣ ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਬਾਈ।
ਤੋਰ ਦਈਏ ਇਹਨੂੰ।
ਹਾਂਜੀ
ਦੋਸਤੋ, ਡਿਮਾਂਡ ਇੱਕ ਲੱਖ ਤੇ ਪੰਜ ਹਜ਼ਾਰ ਹੈ। ਬੱਚਾ ਬੱਚਾ, ਮਾਲਕਾਂ ਨੇ ਦੱਸਿਆ ਸੀ ਵੀ ਤੇਈ ਕਿਲੋ ਦੁੱਧ ਹੈਗਾ। ਆਈ ਕੱਲ੍ਹ ਆ, ਬਾਈ ਕਹਿੰਦਾ ਵੀ ਆਪਾਂ ਵੀਹ ਕਿਲੋ ਕਹਿ ਕੇ ਦਿਆਂਗੇ। ਵੱਡੇ ਕੱਦ ਕਾਠ ਦੀ ਵਹਿੜ ਹੈ, ਚੰਗੀ ਸਾਂਭ ਲਓਗੇ ਤਾਂ ਦੁੱਧ ਵੀ ਸੋਹਣਾ ਦਿੰਦੀ ਰਹੂਗੀ, ਬਾਕੀ ਬੱਚੇ ਵੀ ਚੰਗੇ ਪਾਊਗੀ। ਸੁਬਾਹ ਦਾ ਟਾਈਮ ਆ ਦੋਸਤੋ, ਹਜੇ ਚੜ੍ਹਦਾ ਸੂਰਜ ਹੈ ਤੇ ਅਸੀਂ ਚਵਾਈ ਤੋਂ ਪਹਿਲਾਂ ਵੀਡੀਓ ਬਣਾ ਰਹੇ ਹਾਂ। ਭਰਿਆ ਹੋਇਆ ਹਵਾਨਾ, ਫਿਟਿੰਗ ਵਾਲਾ ਹਵਾਨਾ ਵੈਸੇ। ਸੋ ਇਹ ਪਹਿਲੇ ਨੰਬਰ ਤੇ ਤੇ ਵੀਹ ਕਿਲੋ ਦੁੱਧ ਹਾਜ਼ਰ ਮੰਨ ਕੇ ਤੁਸੀਂ ਸੌਦਾ ਕਰ ਲਿਓ ਤੇ ਦੋ ਟਾਈਮ ਇੱਥੇ ਹੀ ਚੋ ਲਿਓ
ਬਾਈ। ਹਾਂ, ਚਵਾਈ ਕੋਈ ਪਊ ਦੀ ਭੈਣ ਭਰਾ ਇੱਥੇ ਤਸੱਲੀ ਕਰ ਸਕਦਾ।
ਠੀਕ ਹੈ।
ਹਾਂਜੀ।
ਸੋ ਇਹਦੇ ਨਾਲ ਬੱਚਾ ਬੱਚਾ ਹੈ। ਇਦੋਂ ਅੱਗੇ ਇੱਕ ਬਿਲਕੁਲ ਤਾਜ਼ੀ ਸੂਈ ਵੈੜ। ਜਸਵੰਤ, ਇਹ ਕਿੰਨਵਾਂ ਸੂਆ ਸੂਈ?
ਇਹ ਪਹਿਲਾ ਸੂਆ ਤੇ ਚਾਰ ਦੰਦ ਦਾ, ਪਿੰਡੋਂ ਹੀ ਲਈ ਆ ਵੱਛੀ ਵੀ ਆਪਾਂ ਕੱਲ ਹੀ ਬਾਈ ਇਹ।
ਠੀਕ ਹੈ।
ਤੇ ਇਹ ਕੱਲ ਸੁਬਾਹ ਦੀ ਸੂਈ ਆ ਤੇ ਕੱਲ ਸ਼ਾਮੀ ਇਹ ਸਾਰੀ ਖਾਲੀ ਕਰਤੀ ਸੀ।
ਹੂੰ ਠੀਕ ਹੈ।
ਹਾਂਜੀ।
ਵੱਛੀ ਦਿੱਤੀ ਇਹਨੇ?
ਹਾਂ, ਇਹਨੇ ਵੱਛੀ ਦਿੱਤੀ ਬਾਈ, ਬਹੁਤ ਚੰਗੀ।
ਰੇਟ ਇਹਦਾ ਕੀ ਰਹਿਣਾ ਸੀ?
ਰੇਟ ਇਹਦਾ ਬਾਈ ਫੋਨ ਤੇ ਰੱਖਾਂਗੇ ਆਪਾਂ।
ਖੋਲਿਓ ਦੋਸਤੋ, ਰੇਟ ਇਹਦਾ ਫੋਨ ਤੇ ਹੈ ਤੇ ਬੱਚਾ ਇਹਦੇ ਨਾਲ ਵੱਛੀ ਹੈ, ਪਿੰਡੋਂ ਹੀ ਖਰੀਦੀ ਹੈ। ਕੱਲ ਸਵੇਰ ਦੀ ਸੂਈ, ਕੱਲ ਸ਼ਾਮ ਨੂੰ ਸਾਰੀ ਖਾਲੀ ਕੀਤੀ ਵੀ ਹੈ। ਹੁਣ ਤੁਸੀਂ ਭਰੇ ਹਵਾਨੇ 'ਚ ਹੀ ਦੇਖ ਰਹੇ ਹੋ ਇਹਨੂੰ। ਚੰਗੀ ਤਿਆਰ ਹੋ ਗਈ, ਡੰਗ ਤੋਂ ਡੰਗ ਹਜੇ ਇਹ ਵੈੜ ਚੰਗੇ ਕੱਦ ਕਾਠ ਦੀ ਹੈ, ਚੰਗਾ ਦੁੱਧ ਦੇਊਗੀ। ਸੋ ਇਹਨੇ ਵੱਛੀ ਨੂੰ ਜਨਮ ਦਿੱਤਾ ਤੇ ਇਹਦੀ ਵੱਛੀ ਵੀ ਬਹੁਤ ਸੋਹਣੀ ਹੈ। ਸੋ ਦੋ ਨੰਬਰ ਤੇ ਤੁਸੀਂ ਇਸ
ਨਾ ਪੁੱਤ
ਗਾਂ ਨੂੰ ਦੇਖੋ, ਇਸ ਵੈੜ ਨੂੰ ਦੇਖੋ, ਪਹਿਲਾ ਸੂਆ, ਚਾਰ ਦੰਦ।
ਹਵਾਨਾ ਫਿਟਿੰਗ ਵਾਲਾ, ਭਲੂਣ ਹਵਾਨੇ ਤੇ ਥੋੜੀ ਥੋੜੀ ਹੈਗੀ ਹੈ। ਇਹ ਵੈੜ ਇਦਾਂ ਦੀ ਕੁਆਲਿਟੀ ਦੀ ਹੈ ਵੀ ਜਿਵੇਂ ਜਿਵੇਂ ਇਹਨੂੰ ਦਿਨ ਪੈਂਦੇ ਜਾਣਗੇ ਦੁੱਧ ਤੇ ਆਉਂਦੀ ਜਾਊਗੀ, ਹਵਾਨਾ ਬੜਾ ਫਿਕਸ ਰੱਖੂ।
ਸੀਲ ਠੰਡੀ ਬਹੁਤ ਨਿਕਲੀ ਬਾਈ, ਜਿਵੇਂ ਪਲੂਣ ਵੱਛੀ ਨਾ ਥੋੜਾ ਬੱਚੇ ਦਾ ਤਾਂ ਜ਼ਿਆਦਾ ਕਰਦੀ ਆ, ਬਾਕੀ ਵੱਛੀ ਬੜੀ ਪਿਆਰੀ ਦਿੱਤੀ ਬਾਈ।
ਹੂੰ ਠੀਕ ਹੈ,
ਉਹ ਖਾ ਦੇ ਮਾੜੀ ਜੀ ਫੇਸ ਫੂਸ ਵੱਛੀ ਦਾ।
ਸਹੀ, ਸੋਹਣੀ ਵੱਛੀ ਹੈ। ਠੀਕ ਹੈ ਜਸਵੰਤ, ਇਹ ਤੋਂ ਅੱਗੇ ਜਿਹੜੀ ਜਰਸੀ ਹੈ ਬਾਈ।
ਇਹ ਦੂਜਾ ਸੂਆ ਬਾਈ, ਛੇ ਦੰਦ ਆ।
ਹੂੰ
ਇਹ ਪਰਸੋਂ ਸ਼ਾਮੀ ਸੂਈ ਇਹਨੇ ਵੱਛੇ ਨੂੰ ਜਨਮ ਦਿੱਤਾ ਬਾਈ।
ਠੀਕ ਹੈ,
ਹੁਣ ਇਹ ਥੱਲੇ ਹੋਊਗਾ ਸਤਾਰਾਂ ਅਠਾਰਾਂ ਕਿਲੋ ਬੋਲੀ ਸਟਾਰਟਿੰਗ ਆ।
ਠੀਕ ਹੈ।
ਮਾਲਕ ਨੇ ਕਿਹਾ ਵੀ ਤੇਈ ਕਿਲੋ ਪਲੂਣ ਵੈੜ ਥੱਲੋਂ ਦੁੱਧ ਚੋਇਆ ਬਾਈ।
ਰੇਟ ਇਹਦਾ ਕੀ ਰੱਖਾਂਗੇ?
ਰੇਟ ਇਹਦਾ ਬਈ ਲੈਣ ਦੇਣ ਇੱਕ ਲੱਖ ਤੇ ਬਾਰਾਂ ਹਜ਼ਾਰ ਰੁਪਈਆ।
ਖੋਲੀ ਇਹਨੂੰ ਦੋਸਤੋ, ਇੱਕ ਲੱਖ ਤੇ ਬਾਰਾਂ ਹਜ਼ਾਰ। ਜਰਸੀ ਦਾ ਸ਼ੌਂਕ ਰੱਖਦੇ ਆ ਤਾਂ ਇਹਦੇ ਤੋਂ ਬਰੀਡਿੰਗ ਕਰ ਸਕਦੇ ਹੋ ਤੁਸੀਂ। ਬਿਲਕੁਲ ਸਿੰਗਲ ਕਲਰ ਦੇ ਵੱਛੇ ਨੂੰ ਜਨਮ ਦਿੱਤਾ ਇਹਨੇ। ਸਤਾਰਾਂ ਕਿਲੋ ਬੌਲੇ ਤੋਂ ਸ਼ੁਰੂਆਤ ਹੈ, ਛੋਟਾ ਬੱਚਾ ਨਾਲ। ਹਵਾਨਾ ਦੋਸਤੋ ਆਪਦੇ ਵਿੱਤ ਤੋਂ ਵੀ ਕਰਮ ਵਾਲੀ ਦਾ ਵੱਡਾ ਦਿਸੂਗਾ ਤੁਹਾਨੂੰ, ਚੰਗਾ ਢਾਂਚਾ ਹੈ।
ਜਦੋਂ ਸੂਈ ਸੀ ਬਾਈ ਬਹੁਤ ਵੱਡਾ ਬਹਾਨਾ ਸੀਗਾ, ਜੇ ਕਿ ਭੈਣ ਭਰਾ ਨੇ ਤਾਜੀ ਸੂਈ ਦੀ ਵੀਡੀਓ ਬਣਾਉਣੀ ਆ ਤਾਂ ਬਾਹਲਾ ਜ਼ਿਆਦਾ ਹੀ ਬੈਠਾ ਨਹੀਂ ਜਾਂਦਾ ਸੀ, ਚੋਣੀ ਪੈਂਦੀ ਸੀ ਬਾਈ ਉਦੋਂ।
ਅੱਛਾ, ਕਮਾਈ ਫਿਰ ਬਹੁਤ ਸੋਹਣੀ ਵੈੜ ਆ ਦੋਸਤੋ, ਛੋ ਕੁਆਲਿਟੀ ਵਾਲੀ ਹੈ, ਇਦਾਂ ਦੀ ਇਹਦੀ ਬਣਤਰ ਹੈ। ਦੇਖੋ ਅਡਰ ਦੀ ਬਣਾਵਟ। ਇੱਕ ਲੱਖ ਤੇ ਬਾਰਾਂ ਹਜ਼ਾਰ ਦੋਸਤੋ ਇਹਦਾ ਰੇਟ ਬਾਈ ਨੇ ਰੱਖਿਆ। ਮੌਕੇ ਤੇ ਆਏ ਭਰਾ ਦਾ ਥੋੜਾ ਬਹੁਤਾ ਮਾਨਤਾਨ ਹੋ ਹੀ ਜਾਣਾ ਹੁੰਦਾ, ਉਹ ਸਾਰੇ ਜਾਣਦੇ ਆਪਾਂ। ਸੋ ਇਹ ਤੁਸੀਂ ਤਿੰਨ ਨੰਬਰ ਦੇ ਉੱਤੇ ਜਰਸੀ ਵੈੜ ਦੇਖੋ, ਦੂਜਾ ਸੂਆ, ਤਾਜੀ ਬਿਲਕੁਲ ਸੂਈ ਵੀ ਹੈ। ਇਹ ਤੋਂ ਇਲਾਵਾ ਇੱਕ ਗੱਭਣ ਜਰਸੀ ਪੱਖ 'ਚ ਪੈਂਦੀ ਵੈੜ ਤੁਹਾਨੂੰ ਦਿਖਾਊਂਗਾ ਲਾਸਟ ਉੱਤੇ। ਜਸਵੰਤ, ਇਹ ਕਿੰਨਵਾਂ ਸੂਆ ਸੂੰਦੀ ਹੈ ਬਈ?
ਇਹ ਤੀਜਾ ਸੂਆ ਸੂੰਦੀ ਆ ਬਾਈ।
ਹੂੰ
ਪਿਛਲੇ ਸੂਏ ਨੇ ਬਾਈ ਤੋਂ ਤੇਈ ਕਿਲੋ ਦਿੱਤਾ, ਚਹਿਲ ਪਿੰਡ ਤੋਂ ਲਈ ਆ ਨਾਲ ਦੇ ਪਿੰਡੋਂ।
ਠੀਕ ਹੈ।
ਪ੍ਰੋਪਰ ਕਾਰਡ ਮਿਲ ਜੂਗਾ ਬਾਈ ਸਾਰਾ, ਮੰਨ ਕੇ ਚੱਲੇ ਦਾ A to Z।
ਹੂੰ ਦਿਨ ਕਿੰਨੇ ਲਊ?
ਤੇ ਦਿਨ ਇਹਦੇ ਬਾਈ ਅੱਜ ਹੈਗੀ ਤਰੀਕ ਦਸ ਆ, ਇਹਦੇ ਇੱਕੀ ਤਰੀਕ ਨੂੰ ਦਿਨ ਪੂਰੇ ਆ ਬਾਈ।
ਹੂੰ ਰੇਟ ਇਹਦਾ?
ਰੇਟ ਬਾਈ ਇਹਦਾ ਫੋਨ ਤੇ ਕਰਾਂਗੇ, ਕੱਚੀ ਆ।
ਠੀਕ ਹੈ, ਖੋਲੀ।
ਹਾਂਜੀ,
ਸੋ ਦੋਸਤੋ ਰੇਟ ਫੋਨ ਤੇ, ਸੂਆ ਤੀਜਾ, ਦਿਨ ਹਜੇ ਗਿਆਰਾਂ ਪਏ ਆ, ਇੱਕੀ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਤੇ ਦਸ ਨੂੰ ਵੀਡੀਓ ਬਣ।
ਰਿਕਾਰਡ ਪ੍ਰੋਪਰ ਮਿਲ ਜੂ ਬਾਈ, ਕਿਹੜੇ ਸੀਮਨ ਦੀ ਆਪ ਆ, ਕਿਹੜਾ ਸੀਮਨ ਲੱਗਾ।
ਠੀਕ ਹੈ, ਹਵਾਨੇ ਤੇ ਨਾੜਾਂ ਨੂੜਾਂ ਚੰਗੀ।
ਬਾਕੀ ਇਹਦੀਆਂ ਵੱਛੀਆਂ ਦੀ ਵੀਡੀਓ ਵੀ ਮਿਲ ਜੂਗੀ ਵੱਛੀ ਦੀ, ਦੋ ਸੂਏ ਦੇ ਪਿੱਛੇ ਸਾਰਾ ਕੁਝ ਵਿੱਚ ਐਨ ਉਹ ਰਿਕਾਰਡ ਹੈਗਾ ਨਾ ਬੇਟੇ।
ਓਕੇ, ਠੀਕ ਹੈ। ਹਵਾਨੇ ਤੇ ਬਹੁਤ ਚੰਗੀਆਂ ਨਾੜਾਂ ਦੋਸਤੋ ਇਸ ਗਾਂ ਦੇ। ਰੇਟ ਇਹਦਾ ਫੋਨ ਤੇ ਰੱਖਿਆ ਕਿਉਂਕਿ ਅਜੇ ਇਹਨੇ ਤਿਆਰ ਹੋਣਾ, ਦਿਨ ਅਜੇ ਲਊਗੀ ਸੂਣ ਚ। ਸੋ ਇਹ ਨਗ ਅੱਜ ਦੀ ਵੀਡੀਓ ਦੇ ਟੋਟਲ ਚਾਰ ਸੀ, ਦਿਖਾਤੇ ਆ ਤੁਹਾਨੂੰ ਚਾਰੇ ਹੀ ਦੋਸਤੋ। ਹੁਣ ਤੁਹਾਡਾ ਕੰਮ ਆ ਵੀ ਜਿਹੜਾ ਪਸ਼ੂ ਤੁਹਾਨੂੰ ਜੱਚੇ ਉਹਦੀ ਤਸੱਲੀ ਕਰਵਾ।
ਸੀਲ ਠੰਡੀ ਇਹ ਵੀ ਬਹੁਤ ਜ਼ਿਆਦਾ ਆ ਬਾਈ, ਭਾਵੇਂ ਐਂ ਬੈਠੇ ਰਹੋ ਥੱਲੇ, ਜੇ ਥੋੜਾ ਨਾ ਹਜੇ ਆਈ ਕਰਕੇ ਕੱਲ ਦੀ ਤਾਂ ਜੂਨੇ ਸੁਣਿਆ, ਸੀਲ ਠੰਡੀ ਇਹ ਵੀ ਬਹੁਤ ਜ਼ਿਆਦਾ ਆ ਬਾਈ।
ਹਾਂ ਸਹੀ ਹੈ, ਤੋ ਸੀਲ ਸ਼ਰੀਫ ਹੈ, ਬਾਕੀ ਤਸੱਲੀ ਕਰ ਲਿਓ ਆ ਕੇ ਫਿਰ ਵੀ।
ਹਾਂਜੀ।
ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।